ਆਖਿਰ ਕੌਣ ਬਣੇਗਾ ਮਜੀਠਾ ਤੋਂ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ? ਇਸ ਸਵਾਲ ਦਾ ਨਾ ਸਿਰਫ ਆਪ ਕਾਰਜਕਰਤਾ ਬਲਕਿ ਆਮ ਜਨਤਾ ਨੂੰ ਵੀ ਬੇਸਬਰੀ ਤੋਂ ਇੰਤਜ਼ਾਰ ਸੀ, ਜਿਸ ਦਾ ਜਵਾਬ ਦਿੰਦਿਆਂ ਪੰਜਾਬ ਦੀ ਮਾਨ ਸਰਕਾਰ ਵੱਲੋਂ ਕੱਲ੍ਹ ਐਲਾਨ ਕੀਤੇ ਗਏ 14 ਦੇ ਕਰੀਬ ਹਲਕਾ ਇੰਚਾਰਜ ਦਾ ਐਲਾਨ ਕਰਨ ਦੇ ਨਾਲ ਹੀ ਲੋਕਾਂ ਨੂੰ ਮਿਲ ਗਿਆ। ਅਤੇ ਅੱਜ ਸਵੇਰੇ ਤੋਂ ਹੀ ਜਗਵਿੰਦਰ ਪਾਲ ਸਿੰਘ ਜੱਗਾ ਮਜੀਠੀਆ ਦੇ ਘਰ ਲੋਕਾਂ ਦਾ ਇਕੱਠ ਉਹਨਾਂ ਨੂੰ ਵਧਾਈ ਦੇਣ ਲਈ ਪੁੱਜੀ ਤੇ ਸਰੋਪਿਆਂ ਦੇ ਨਾਲ ਉਹਨਾਂ ਦਾ ਸਤਿਕਾਰ ਕੀਤਾ। ਇਸ ਦੌਰਾਨ ਉਹਨਾਂ ਦੇ ਗ੍ਰਹਿ ਵਿਖੇ ਆਕਾਸ਼ਦੀਪ ਸਿੰਘ ਮਜੀਠੀਆ ਦੇ ਨਾਲ ਬਲਾਕ ਇੰਚਾਰਜ ਬਲਜੀਤ ਸਿੰਘ ਜੱਜਿਆਣੀ, ਚੇਅਰਮੈਨ ਮਾਰਕੀਟ ਕਮੇਟੀ ਮਜੀਠਾ ਬਲਵਿੰਦਰ ਸਿੰਘ ਸੂਬੇਦਾਰ, ਮਨਜੀਤ ਸਿੰਘ, ਬਲਬੀਰ ਸਿੰਘ ਬੋਪਾਰਾਏ, ਜਗਦੀਪ ਸਿੰਘ, ਰਵਿੰਦਰ ਸਿੰਘ, ਰੇਸ਼ਮ ਸਿੰਘ, ਲਵਪ੍ਰੀਤ ਸਿੰਘ, ਸੰਦੀਪ ਸ਼ਰਮਾ, ਗੁਰਮੁਖ ਸਿੰਘ, ਦਰਸ਼ਨ ਸਿੰਘ, ਮੰਗਲ ਮਸੀਹ, ਪ੍ਰਿਤਪਾਲ ਸਿੰਘ, ਭੁਪਿੰਦਰ ਸਿੰਘ, ਕਿਰਪਾਲ ਸਿੰਘ, ਰਾਜਪਾਲ ਸਿੰਘ ਬਾਜਵਾ ਦੇ ਨਾਲ ਲਾਲੀ ਢਿੰਗ ਨੰਗਲ, ਕਾਬਲ ਸਿੰਘ, ਮਿੰਟੂ ਮਜੀਠਾ, ਮਨੋਹਰ ਲਾਲ, ਰਮਨ ਸ਼ਰਮਾ, ਰਾਜਵੀਰ ਸਿੰਘ ਰੋੜੀ, ਪੱਪੀ ਭੱਲਾ, ਡਾਕਟਰ ਕੁਲਦੀਪ ਸਿੰਘ, ਗੁਲਸ਼ਨ ਸਾਬੀ ਨਾਗਾ, ਅਮਰਜੀਤ ਸਿੰਘ ਆਦਿ ਹਾਜ਼ਰ ਸਨ। Eyewitness India News ਦੀ ਖਾਸ ਰਿਪੋਰਟ।
ਤੁਹਾਨੂੰ ਨਵਾਜਿਆ ਗਿਆ, ਕੀ ਕਹਿਣਾ?
ਮੈਂ ਜੀ ਆਪਣੇ ਦਿੱਲੀ ਦੇ ਮੁੱਖ ਮੰਤਰੀ, ਆਲ ਇੰਡੀਆ ਦੇ ਚੁੱਪ ਕਰਾ ਦਿਓ।
ਥੋੜ੍ਹਾ ਉੱਪਰ
ਸਰਦਾਰ ਭਗਵੰਤ ਸਿੰਘ ਮਾਨ ਜੀ, ਸ੍ਰੀ ਸੰਦੀਪ ਪਾਠਕ ਜੀ, ਰਾਘਵ ਚੱਢਾ ਜੀ, ਜਿਹੜੀ ਸਮੁੱਚੀ ਟੀਮ ਆ ਤੇ ਖਾਸ ਕਰਕੇ ਜਿਹੜੇ ਮਾਝੇ ਦੇ ਸਾਡੇ ਕੁਲਦੀਪ ਸਿੰਘ ਜੀ ਧਾਰੀਵਾਲ, ਲਾਲਜੀਤ ਸਿੰਘ ਜੀ ਭੁੱਲਰ ਤੇ ਈਟੀਓ ਸਾਹਿਬ ਮੰਤਰੀ ਤੇ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਨਾਲ ਸਾਡੇ ਜਨਰਲ ਸੈਕਟਰੀ ਇੰਚਾਰਜ ਜਗਰੂਪ ਸੇਖਵਾਂ ਜੀ, ਕਲਸੀ ਜੀ ਐਮਐਲਏ ਧੁੰਨ ਜੀ, ਇਹਨਾਂ ਸਾਰੀ ਟੀਮ ਨੇ ਤੇ ਖਾਸ ਕਰਕੇ ਮੇਰੇ ਮਜੀਠੇ ਦੇ ਜਿਹੜੇ ਬਲਾਕ ਪ੍ਰਧਾਨ ਹੈ, ਪਹਿਲਾਂ ਚਾਰ ਬਲਾਕ ਪ੍ਰਧਾਨ ਸੀ, ਹੁਣ 17 ਬਲਾਕ ਪ੍ਰਧਾਨ ਆ ਇਹ, ਤੇ ਇਹਨਾਂ ਨਾਲ ਜਿੰਨੇ ਵੀ ਵਲੰਟੀਅਰ ਆ, ਇਹਨਾਂ ਸਾਰਿਆਂ ਨੇ ਲਿਖ ਕੇ ਘੱਲਿਆ ਸੀ ਕਿ ਮਜੀਠੇ 'ਚ ਤੁਸੀਂ ਮੇਰੇ ਨੂੰ ਵੀ ਇਹਨਾਂ ਨੂੰ ਹਲਕਾ ਇੰਚਾਰਜ ਲਾਓ ਤੇ ਪਾਰਟੀ ਨੇ ਵਿਸ਼ਵਾਸ ਪ੍ਰਗਟ ਕੀਤਾ। ਮੈਂ ਵਿਸ਼ਵਾਸ ਦਿਵਾਉਣਾ ਪਾਰਟੀ ਨੂੰ ਕਿ ਜੇ ਤੁਸੀਂ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ, ਜਿਹੜੀਆਂ 2024 ਚ ਆਉਣ ਵਾਲੀਆਂ ਚੋਣਾਂ ਪਾਰਲੀਮੈਂਟ ਦੀਆਂ, ਉਹ 'ਚ ਜਿਹਨੂੰ ਵੀ ਉਮੀਦਵਾਰ ਹਾਈ ਕਮਾਂਡ ਰੱਖੂਗੀ, ਉਹਦੀ ਅਸੀਂ ਰਲ ਕੇ ਸਾਰੀ ਟੀਮ, ਕੋਈ ਨਵੇਂ ਸਾਡੇ ਥੋੜ੍ਹੇ ਦਿਨ ਨਵੇਂ ਸਰਪੰਚ ਸਾਡੇ ਨਾਲ ਬਹੁਤ ਆਮ ਆਦਮੀ ਪਾਰਟੀ ਚ ਆਉਣਗੇ, ਸਾਰੇ ਨਵੇਂ ਤੇ ਪੁਰਾਣੇ ਵਰਕਰ ਸਾਰੇ ਇਕੱਠੇ ਹੋ ਕੇ ਜਿੱਥੇ ਕੋਈ ਮਾੜਾ ਮੋਟਾ ਮਟਾ ਹੋਊਗਾ, ਉਹਨੂੰ ਵੀ ਬਹਿ ਕੇ ਹੀ ਹੱਲ ਕਰਾਂਗੇ ਤੇ ਤਕੜੇ ਹੋ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ, ਜਿਵੇਂ ਸਾਡੇ ਭਗਵੰਤ ਮਾਨ ਜੀ ਨੇ ਕਿਹਾ ਕਿ 13 ਦੇ ਨਾਲ ਇੱਕ ਹੋਰ 14 ਸੀਟਾਂ ਅਸੀਂ ਜਿੱਤ ਕੇ ਆਮ ਆਦਮੀ ਪਾਰਟੀ ਦੇ ਪਾਰਲੀਮੈਂਟ 'ਚ ਭੇਜਣੀਆਂ ਚੰਡੀਗੜ੍ਹ ਦੀ ਪਾਰਟੀ। ਸਾਰੇ ਮਿਹਨਤ ਕਰਾਂਗੇ, ਟਾਈਮ ਮਿਲ ਗਿਆ ਸਾਨੂੰ, ਸਾਰੇ ਤਕੜੇ ਹੋ ਕੇ ਮਿਹਨਤ ਕਰਾਂਗੇ, ਘਰ ਘਰ ਜਾਵਾਂਗੇ। ਜੋ ਸਾਡੀ ਸਰਕਾਰ ਨੇ ਵਾਅਦੇ ਕੀਤੇ ਤਕਰੀਬਨ ਕਾਫੀ ਪੂਰੇ ਕਰ ਗਏ ਆ।
ਜਿਵੇਂ ਸਰਕਾਰ ਤੁਹਾਡੇ ਦੁਆਰ ਚੱਲ ਰਹੀ ਹੈ ਸਕੀਮ ਵਿੱਚ ਬੜੀਆਂ ਸਹੂਲਤਾਂ ਮਿਲ ਰਹੀਆਂ ਨੇ। ਬਲਾਕ ਪ੍ਰਧਾਨ ਸਾਡੇ ਨਾਲ ਜਾਂਦੇ ਆ, ਜਿੱਥੇ ਮੈਨੂੰ ਵੀ ਕਹਿੰਦੇ ਮੈਂ ਵੀ ਉੱਥੇ ਜਾਂਦਾ ਵਾਂ। ਬਾਕੀ ਹੋਰ ਵੀ ਜਿਵੇਂ ਬਿਜਲੀ 600 ਯੂਨਿਟ ਮਾਫ ਕੀਤੀ, ਉਹਦੇ ਵਿੱਚ 90% ਕਵਰ ਹੋ ਜਾਂਦੀ ਆ। ਪਹਿਲਾਂ ਐਸਸੀ ਕੋਟੇ 'ਚ ਇਕੱਲੀ ਬਿਜਲੀ ਮਾਫ ਹੁੰਦੀ ਸੀ, ਪਰ ਇਹ ਸਰਕਾਰ ਨੇ ਵਾਅਦਾ ਕੀਤਾ ਸੀ, ਪਲਾਂਟ 'ਚ ਨਵਾਂ ਖਰੀਦਿਆ। ਕੋਲੇ ਜਿਵੇਂ ਖਾਨ ਦੀ ਗੱਲ ਕਰਦਾ, ਜਿਹੜੀ 8 7 8 ਸਾਲ ਤੋਂ ਤਕਰੀਬਨ ਬੰਦ ਪਈ ਸੀ, ਉਹ ਖਾਨ ਦੁਬਾਰਾ ਚਾਲੂ ਕਰਕੇ ਤੇ ਉਹ ਖਾਨ ਜਿਹੜੀ ਆ ਸਰਕਾਰ ਨੇ ਆਪਣੀ ਲਈ ਆ, ਉਹਦਾ ਆਪਾਂ ਨੂੰ ਇੰਨਾ ਬੈਨੀਫਿਟ ਹੋ ਗਿਆ ਕਿ ਸਾਡਾ ਜਿਹੜਾ ਬਿਜਲੀ ਬੋਰਡ ਘਾਟੇ ਚੱਲ ਰਿਹਾ ਸੀ, ਅੱਜ ਉਹ ਪ੍ਰੋਫਿਟ।
ਲੰਬਾ ਸਮਾਂ ਤੁਸੀਂ ਦੂਜੀ ਪਾਰਟੀ ਨਾਲ ਵੀ ਸੇਵਾ ਨਿਭਾਈਆਂ ਨੇ, ਕੀ ਇਹਨਾਂ ਦੀਆਂ ਵਧੀਆ ਲੱਗੀਆਂ ਆਮ ਆਦਮੀ ਪਾਰਟੀ ਦੀਆਂ?
ਇਹੋ ਇਹਨਾਂ ਦੇ ਕੰਮ ਵਧੀਆ ਲੱਗੇ। ਇੱਕ ਸੱਚ ਬੋਲਦੇ ਆ, ਮਾਨ ਸਾਹਿਬ ਨੇ ਜਿਹੜੀ ਗੱਲ ਕਹਿੰਦੇ ਆ ਉਹ ਕਰਕੇ ਵਿਖਾਉਂਦੇ ਆ। ਇੱਥੇ ਬਹੁਤ ਗਰੀਬ ਇਹੋ ਜਿਹੇ ਲੋਕ ਹੈ ਜਿਹੜੇ ਗੁਰਦੁਆਰਿਆਂ ਮੰਦਰਾਂ 'ਚ ਨਹੀਂ ਸੀ ਮੱਥਾ ਟੇਕ ਸਕਦੇ, ਪੈਸੇ ਪੱਖੋਂ ਕਮਜ਼ੋਰ ਸੀਗੇ। ਇਹ ਸਕੀਮ ਚਲਾਈ ਯਾਤਰਾ ਦੀ, ਵੇਖੋ ਗੱਡੀਆਂ 'ਚ ਵੀ ਯਾਤਰਾ ਕਰਾਉਂਦੇ, ਹੁਣ ਬੱਸਾਂ 'ਚ ਵੀ ਯਾਤਰਾ ਛੱਬੀ ਹੁਣ ਫੇਰ ਬੱਸ ਆ ਰਹੀ ਆ। ਉਹ ਯਾਤਰਾ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਹਰ ਗਰੀਬ ਨੂੰ ਉੱਥੇ ਆਪਾਂ ਘੱਲ ਰਹੇ ਹਾਂ।
ਹਰ ਇੱਕ ਵਰਕਰ ਨੂੰ ਮੰਨਦਾ ਮਾਨ ਸਨਮਾਨ ਮਿਲਦਾ ਇਸ ਪਾਰਟੀ 'ਚ?
ਬਿਲਕੁਲ ਮਿਲਦਾ ਜੀ, ਜਿਹੜਾ ਕੰਮ ਕਰਦਾ ਉਹਨੂੰ ਜ਼ਰੂਰ ਮਿਲਦਾ ਵਾ। ਬਾਕੀ ਵੇਖੋ, ਬਟ ਇੰਨਾ ਸਿਸਟਮ ਖਰਾਬ ਹੋਇਆ ਵਾ ਤੇ 2 ਸਾਲ 'ਚ ਥੋੜਾ ਪੂਰਾ ਇਹਨਾਂ ਸਾਡੇ 3 ਸਾਲ ਰਹਿੰਦੇ ਆ। 3 ਸਾਲ 'ਚ ਜਿਹੜੇ ਰਹਿੰਦੇ ਵਾਅਦੇ ਉਹ ਪੂਰੇ ਕਰਾਂਗੇ। ਲੋਕਾਂ ਦੇ ਵਿੱਚ ਜੇ ਪਹਿਲੀ ਵਾਰ ਤੇ ਇਹ ਗੱਲ ਕਹੀ ਸੀ ਕਿ ਇੱਕ ਵਾਰ ਮੌਕਾ ਕੇਜਰੀਵਾਲ ਜੀ ਨੂੰ, ਅਗਲੀ ਵਾਰ ਸਾਡੇ ਕੰਮਾਂ ਨੂੰ ਮੌਕਾ ਮਿਲੂਗਾ। ਜਿੰਨੇ ਮਾਨ ਸਾਹਿਬ ਕੰਮ ਕਰ ਰਹੇ ਆ, ਸਭ ਤੋਂ ਵਧੀਆ ਗੱਲ ਇਹ ਆ ਵੀ ਆਪਾਂ ਤੁਸੀਂ ਦਫ਼ਤਰਾਂ ਵਿੱਚ ਖੱਜਲ ਖੁਆਰ ਕਿੰਨਾ ਹੁੰਦੇ ਸੀ, ਇੱਕ ਦੇ ਕੈਂਪ 'ਚ ਤੁਸੀਂ ਜੇ ਜਾਣ ਦਾ ਮੌਕਾ ਮਿਲਿਆ ਜਾ ਕੇ ਵੇਖਿਓ, ਸਾਰੇ ਮਹਿਕਮੇ ਉੱਥੇ ਆਉਂਦੇ ਆ, ਉੱਥੇ ਕੰਮ ਮੌਕੇ ਤੇ ਹੁੰਦੇ ਆ।
ਅੱਜ ਕਿੰਨਾ ਕੁ ਪਿਆਰ ਮਿਲਿਆ ਜੀ ਵਰਕਰਾਂ ਦਾ ਤੁਸੀਂ ਜਦੋਂ ਅਹੁਦੇ ਤੇ ਨਿਵਾਜਮਾਨ ਹੋਏ?
ਮੈਂ ਤਾਂ ਸਵੇਰ ਦਾ ਜੀ, ਚਲੋ ਮੈਨੂੰ ਕੁਝ ਚਿਰ ਉੱਥੇ ਜਾਣਾ ਪਿਆ ਸੀ, ਮੰਤਰੀ ਸਾਹਿਬ ਦਾ ਫੋਨ ਆਇਆ ਸੀ, ਅਸੀਂ ਨਾਲੇ ਉਦਘਾਟਨ ਸੀਗਾ ਬਿਜਲੀ ਘਰ ਦਾ, ਤੇ ਸਵੇਰ ਦਾ ਇਸ ਤਰ੍ਹਾਂ ਹੀ ਸਾਰੇ ਪਿਆਰ ਦੇ ਰਹੇ। ਹੁਣ ਸਾਰੀ ਟੀਮ ਆਈ ਆ, ਕਿਉਂਕਿ 4 ਵਜੇ ਤੱਕ ਕੈਂਪ ਲੱਗਾ ਸੀ, ਚੇਅਰਮੈਨ ਸਾਹਿਬ ਦੇ ਪਿੰਡ ਵੀ ਲੱਗਾ ਸੀ, ਹੋਰ ਪਿੰਡਾਂ 'ਚ ਵੀ ਕੈਂਪ ਲੱਗੇ ਸੀ, ਬਲਾਕ ਪ੍ਰਧਾਨ ਵੀ ਉੱਥੇ ਡਿਊਟੀ ਸਾਰੇ ਜਾਂਦੇ ਆ, ਤੇ ਤਕਰੀਬਨ ਸਵੇਰ ਦਾ ਇਸੇ ਤਰ੍ਹਾਂ ਹੀ ਜਿਹੋ ਜਿਹਾ ਤੁਸੀਂ ਵੇਖ ਰਹੇ ਇਸ ਤਰ੍ਹਾਂ ਹੀ ਰੌਣਕ ਲੱਗੀ ਹੈ। ਜਿੰਨਾ ਮਾਣ ਮੈਨੂੰ ਹਲਕੇ ਨੇ ਦਿੱਤਾ, ਮੈਂ ਵਾਹਿਗੁਰੂ ਅੱਗੇ ਇਹੋ ਅਰਦਾਸ ਕਰਦਾ ਕਿ ਮੈਨੂੰ ਵੀ ਮੈਂ ਮਤਲਬ ਮੱਤ ਬਖਸ਼ੀ, ਮੇਰਾ ਦਿਮਾਗ ਨਾ ਖਰਾਬ ਹੋਵੇ, ਮੈਂ ਇਹਨਾਂ ਦੇ ਵਿੱਚ ਰਵਾਂ ਤੇ ਇਹਨਾਂ ਦੇ ਕੰਮ ਜਿਹੜੇ ਉਹ ਹੰਕਾਰ ਨਾ ਹੋਵੇ।
ਠੀਕ ਹੈ।
ਹਲਕੇ ਦੇ ਕੰਮ ਜਿਹੜੇ ਬਹੁਤ ਰੁਕੇ ਪਏ ਸੀ, ਕਿ ਹੁਣ ਤੁਹਾਡੇ ਆਉਣ ਨਾਲ ਹਲਕੇ ਵਾਲਿਆਂ ਦੇ ਕੰਮ ਹੋਣਗੇ?
ਬਿਲਕੁਲ ਹੋਣਗੇ ਜੀ। ਅੱਜ ਈਟੀਓ ਸਾਹਿਬ ਨੂੰ ਮੈਂ ਕਿਹਾ ਜੀ ਮੈਂ ਸਾਡੀਆਂ ਸੜਕਾਂ ਦਾ ਬੜਾ ਮਾੜਾ ਹਾਲ ਆ। ਹੁਣ ਇਹ ਹੈ ਵੀ ਕੋਡ ਥੋੜੇ ਦਿਨ ਲੱਗ ਜਾਣਾ। ਹੁਣ ਇਸ ਵੇਲੇ ਜਿਹੜੇ ਕੰਮ ਆ ਤੇ ਇਹ ਹੈ ਵੀ ਇਲੈਕਸ਼ਨ ਤੋਂ ਬਾਅਦ ਜਿਹੜੇ ਆ ਕੰਮ ਆਪਾਂ ਐ ਪੂਰੀ ਲੀਹ ਤੇ ਲਿਆਵਾਂਗੇ। ਸਾਰੇ ਕੰਮ ਜਿੱਥੇ ਕੋਈ ਲੋੜ ਹੋ ਜਾਗੇ ਸੀਐਮ ਸਾਹਿਬ ਕੋਲ ਜਾਵਾਂਗੇ, ਮੰਤਰੀ ਸਾਹਿਬ ਕੋਲ ਜਾਵਾਂਗੇ, ਸਾਡੇ ਜਿਹੜੇ ਇਹ ਹਲਕਾ ਇੰਚਾਰਜ ਨੇ ਪੰਜਾਬ ਦੇ ਜਨਰਲ ਸੈਕਟਰੀ ਉਹ ਜਗਰੂਪ ਸੇਖਵਾਂ ਜੀ, ਸਾਡੇ ਪਾਠਕ ਜੀ ਜਿਹੜੇ ਸਾਰੇ ਪੰਜਾਬ ਨੂੰ ਇਹਨਾਂ ਨੇ ਟੀਮ ਸਾਡੇ ਜਿਹੜੇ ਇਹ ਜੁਆਇਨਿੰਗ ਮੇਰੀ ਜਾਂ ਆਹ ਸਭ ਕੁਝ ਮਿਲਿਆ, ਇਹ ਸਰਵੇ ਨਾਲ ਆਇਆ। ਸਾਡੀ ਪਾਰਟੀ 'ਚ ਇੱਕ ਸਭ ਤੋਂ ਵਧੀਆ ਗੱਲ ਇਹ ਆ ਕਿ ਸਰਵੇ ਕਰਾਉਂਦੇ ਆ। ਉਹ ਸਰਵੇ ਦਾ ਸਾਨੂੰ ਖੁਦ ਨਹੀਂ ਪਤਾ ਲੱਗਦਾ, ਜਿਹੜੇ ਵੀ ਅਸੀਂ ਪਿੰਡਾਂ 'ਚ ਵੀ ਕੌਣ ਆਦਮੀ ਸਰਵੇ ਕਿਹਦਾ ਕਰ ਰਿਹਾ।
ਆਮ ਲੋਕਾਂ ਦੇ ਸਰਕਾਰੀ ਦਰਬਾਰੇ ਵੀ ਕੰਮ ਬਹੁਤ ਡਿਲੇ ਹੋਣ ਡਏ ਸੀ, ਉਹਨਾਂ ਬਾਰੇ ਦੱਸੋ।
ਨਹੀਂ ਜੀ, ਹੁਣ ਤੁਹਾਡੇ ਸਾਹਮਣੇ ਪਿੰਡਾਂ 'ਚ ਜਾ ਕੇ ਕੈਂਪ ਲੱਗ ਗਏ ਆ। ਆਟਾ ਵੰਡਣਾ ਵੀ ਕੱਲ੍ਹ ਦਾ ਸ਼ੁਰੂ ਹੋ ਗਿਆ, ਇਹਨਾਂ ਪਿੰਡ ਜੱਜੀਆਂ ਨੂੰ ਸ਼ੁਰੂ ਕੀਤਾ, ਜੈ ਨੂੰ ਸ਼ੁਰੂ ਕੀਤਾ।
ਇਹ ਤੇ ਸਰ ਮੁੱਢਲੀਆਂ ਚੀਜ਼ਾਂ, ਮਾਮੂਲੀ ਚੀਜ਼ਾਂ, ਜਿੱਦਾਂ ਪੁਲਿਸ ਡਿਪਾਰਟਮੈਂਟ ਵੱਲੋਂ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਵਾ, ਹੋਰ ਵੀ ਬਾਕੀ ਡਿਪਾਰਟਮੈਂਟ ਵੱਲੋਂ ਚੱਕਰ ਮਰਵਾਏ ਜਾਂਦੇ ਨੇ, ਉਹਨਾਂ ਬਾਰੇ ਮੈਂ
ਅੱਜ ਦੱਸਿਆ ਸੀ ਧਾਰੀਵਾਲ ਸਾਹਿਬ ਨੇ ਕਿ ਇੱਕ ਪਾਲਿਸੀ ਨਵੀਂ, ਕੱਲ੍ਹ ਵੀ ਕੈਬਨਿਟ ਦੀ ਮੀਟਿੰਗ ਹੈ, ਇੱਕ ਨਵੀਂ ਪਾਲਿਸੀ ਬਣਾ ਰਹੇ ਆ ਵੀ ਜਦੋਂ ਕੋਈ ਵੀ ਪੁਲਿਸ ਮਹਿਕਮੇ 'ਚ ਬਦਲੀ ਹੋਣੀ ਹੈ, ਸਮੁੱਚੇ ਸਟਾਫ ਦੀ ਕਰਾਓ। ਇਹ ਗੱਲ ਮੈਂ ਅੱਜ ਉਹਨਾਂ ਨੂੰ ਦੱਸੀ, ਪਹਿਲਾਂ ਵੀ ਇਹ ਗੱਲ ਅਸੀਂ ਬੜੀ ਉਠਾਈ ਵੀ ਜਦੋਂ ਆਪਾਂ ਐਸਐਚਓ ਚੇਂਜ ਕਰਨਾ, ਥੱਲੜਾ ਸਟਾਫ ਉਹ ਹੁੰਦਾ, ਉਹ ਭੇਤੀ ਹੁੰਦਾ, ਉਹ ਖਰਾਬ ਕਰਦਾ।
ਪਿਛਲੇ ਸਮੇਂ 'ਚ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਵੱਡੇ ਲੀਡਰਾਂ ਤੇ ਵੀ ਬੜੇ ਪਰਚੇ ਹੋਏ ਮਜੀਠੀਆ ਦੇ।
ਵੇਖੋ ਜੀ, ਜਿਹੜਾ ਕੰਮ ਗਲਤ ਕਰੂਗਾ ਤੇ ਪਰਚਾ ਹੋਣਾ ਹੀ ਨਾ, ਕੋਈ ਹੋਏ, ਭਾਵੇਂ ਮੈਂ ਹੋਵਾਂ ਜਾਂ ਕੋਈ ਵੀ ਹੋਵੇ। ਜਦੋਂ ਆਪਾਂ
ਸਰ, ਸਾਡੇ ਸਮਾਜ ਦੇ ਵਿੱਚ ਅੱਜ ਸਭ ਤੋਂ ਜ਼ਿਆਦਾ ਦੁਖਦਾਇਕ ਜਿਹੜਾ ਨਸ਼ਿਆਂ ਦਾ ਮੁੱਦਾ, ਕਿਉਂਕਿ ਹਰ ਵਰਗ ਰੋ ਰਿਹਾ, ਬੱਚੇ ਰੋ ਰਹੇ ਨੇ ਔਰ ਉਹਨਾਂ ਦੇ ਮਾਪੇ ਰੋ ਰਹੇ ਨੇ, ਉਹਨਾਂ ਦੀਆਂ ਭੈਣਾਂ ਰੋ ਰਹੀਆਂ ਨੇ। ਨਸ਼ੇ ਸੰਬੰਧੀ ਕੀ ਕਹਿਣਾ ਜੀ?
ਮੈਂ ਤਾਂ ਕਹਿੰਦਾ ਇਹ ਤੇ ਬਹੁਤ ਕੰਟਰੋਲ ਹੋਣਾ ਚਾਹੀਦਾ, ਪਰ ਇਹਦੇ ਤੇ ਕੰਟਰੋਲ ਉਦੋਂ ਹੋਣਾ ਜਿੱਦਣ ਅਸੀਂ ਘਰ ਘਰ ਜਾ ਕੇ। ਅੱਜ ਸਾਡੀ ਸੋਚ ਇਹ ਆ ਵੀ ਮੇਰੇ ਗੁਆਂਢੀ ਦੇ ਘਰ ਅੱਗ ਲੱਗੀ ਆ, ਉਹ ਜੇ ਉੱਥੇ ਰਹਿਣੀ, ਉੱਥੇ ਨਹੀਂ ਰਹਿਣੀ, ਮੇਰੇ ਘਰ ਵੀ ਆਉਣੀ ਆ। ਇਹ ਆਪਾਂ ਨੂੰ ਸਟੈਪ ਘਰ ਘਰ ਹਰ ਇੱਕ ਨੂੰ ਸੋਚਣਾ ਚਾਹੀਦਾ। ਇਹ ਇੱਕ ਇਹੋ ਜਿਹਾ ਮੁੱਦਾ ਵਾ, ਬਿਨਾਂ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਇਸ ਮੁੱਦੇ ਦੇ ਵੱਲ ਧਿਆਨ ਦੇਣਾ ਚਾਹੀਦਾ। ਉਹਦੇ ਵਿੱਚ ਤੁਹਾਡੇ ਜਿਹੜਾ ਭਾਈਚਾਰਾ ਵਾ, ਪੱਤਰਕਾਰ ਭਾਈਚਾਰਾ ਹੋਵੇ, ਚਾਹੇ ਪੁਲਿਸ ਹੋਵੇ, ਚਾਹੇ ਅਸੀਂ ਆਮ ਪਬਲਿਕ ਆ, ਚਾਹੇ ਲੀਡਰ ਆ, ਹਰ ਇੱਕ ਨੂੰ ਇਹਦੇ ਵਿੱਚ ਆਵਾਜ਼ ਬੁਲੰਦ ਕਰਨੀ ਪੈਣੀ ਤੇ ਖਲੋਣਾ ਪੈਣਾ।
ਸਰ, ਪੰਜਾਬ ਪੁਲਿਸ ਵੱਲੋਂ ਕਿੱਥੇ ਕਮੀ ਲੱਗਦੀ ਹੈ ਤੁਹਾਨੂੰ ਕੋਈ?
ਇੱਥੇ ਵੇਖੋ
ਕਿਉਂ ਨਹੀਂ ਨਸ਼ੇ ਦੇ ਉੱਤੇ ਠੱਲ ਪਈ ਅਜੇ ਤੱਕ ਜੀ?
ਜਿਹੜੇ ਫੜਦੇ ਆ, ਸ਼ਾਮ ਨੂੰ ਫੇਰ ਛੱਡ ਦਿੰਦੇ।
ਮੈਂ ਤੇ ਇਹੋ ਗੱਲ ਕਹਿੰਦਾ ਜੀ, ਇਸੇ ਕਰਕੇ ਹੀ ਆ ਜਿਹੜੀ ਤੁਹਾਨੂੰ ਦੱਸਿਆ ਵਾ ਵੀ ਨਵੀਂ ਪਾਲਿਸੀ ਅਡਾਪਟ ਹੋ ਰਹੀ ਆ ਕਿ ਇੱਕ ਅਫਸਰ ਨਹੀਂ ਚੇਂਜ ਕਰਨਾ, ਕਰਨਾ ਤਾਂ ਸਮੁੱਚਾ ਚੇਂਜ ਕਰਨਾ, ਢਾਂਚਾ ਹੀ ਚੇਂਜ ਕਰਨਾ। ਇਹ ਨਸ਼ਿਆਂ ਕਰਕੇ ਇਸ ਦੀ ਗੱਲ ਹੋਣੀ।
ਸਰ, ਜਦੋਂ ਵੀ ਪੰਜਾਬ ਪੁਲਿਸ ਕਿਸੇ ਸਮੈਕੀ ਨੂੰ ਫੜਦੀ ਜਾਂ ਸਮਗਲਰ ਨੂੰ ਫੜਦੀ ਆ, ਉਹ ਸਿੱਧਾ ਤੇ ਸਿੱਧਾ ਕਹਿ ਦਿੰਦੇ ਕਿ ਪ੍ਰੈਸ ਵਾਲਿਆਂ ਤੋਂ ਸਾਨੂੰ ਪਤਾ ਲੱਗਾ ਜੀ। ਪੰਜਾਬ ਪੁਲਿਸ ਆਪਣਾ ਕੰਮ ਕਿਉਂ ਨਹੀਂ ਕਰ ਰਹੀ?
ਠੀਕ ਹੈ, ਵੇਖੋ, ਪੰਜਾਬ ਪੁਲਿਸ ਇਹ ਨਹੀਂ ਵੀ ਸਾਰੇ ਮਾੜੇ ਆ, ਕੁਝ ਮਾੜੇ ਅਨਸਰ ਹੁੰਦੇ ਆ ਵਿੱਚ, ਚੰਗੇ ਵੀ ਹੁੰਦੇ ਆ। ਠੀਕ ਹੈ, ਸਾਡੇ ਇੱਥੇ ਐਸਐਚਓ ਕੱਥੂ ਨੰਗਲ ਆਏ ਸੀ, ਥੋੜੇ ਦਿਨ ਹੀ ਰਹੇ ਸੀ, ਅੱਜ ਕੱਲ੍ਹ ਰਾਜਸਥਾਨ ਸੀ ਨੇ ਆਪਣੇ, ਤੇ ਉਹਨਾਂ ਦੋ ਪਰਚੇ ਆਉਂਦੇ ਕੀਤੇ ਵੱਡੇ। ਠੀਕ ਹੈ ਨਾ ਹੁਣ।
ਜੀ ਨੂੰ ਹਲਕਾ ਇੰਚਾਰਜ ਲਗਾਇਆ ਗਿਆ ਤੇ ਕਿੱਥੋਂ ਤੱਕ ਦੇਖਦੇ ਆਮ ਆਦਮੀ ਪਾਰਟੀ ਕਿੰਨੀ ਕੁ ਵਧੀਆ ਕੰਮ ਹੋਣਗੇ ਗਾਂਹ?
ਇਹ ਜੀ ਸਾਡੇ ਸਰਦਾਰ ਜਗਵਿੰਦਰ ਪਾਲ ਸਿੰਘ ਜੀ ਜੱਗਾ ਮਜੀਠੀਆ ਜੀ, ਜਿਨ੍ਹਾਂ ਨੂੰ ਅੱਜ ਸਾਡੀ ਆਮ ਆਦਮੀ ਪਾਰਟੀ ਹਾਈ ਕਮਾਂਡ ਨੇ ਹਲਕਾ ਇੰਚਾਰਜ ਲਾ ਕੇ ਨਿਯੁਕਤ ਕੀਤਾ ਆ। ਇਹ ਅੱਜ ਤੋਂ ਕੁਝ 3.5 ਮਹੀਨਾ ਪਹਿਲਾਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀ ਜੀ। ਸਾਡੇ ਸਰਦਾਰ ਭਗਵੰਤ ਸਿੰਘ ਜੀ ਸੀਐਮ ਦੇ ਮਾਨ ਸਰੋਪਾ ਪਾ ਕੇ ਸ਼ਾਮਲ ਕੀਤਾ ਸੀਗਾ। ਉਹ ਸ਼ਾਮਲ ਹੋਣ ਦਾ ਮਕਸਦ ਇਹਨਾਂ ਦਾ ਇਹੋ ਹੀਗਾ ਕਿ ਸਾਡੀ ਆਮ ਆਦਮੀ ਪਾਰਟੀ ਦੀਆਂ ਜੋ ਨੀਤੀਆਂ ਸੀਗੀਆਂ, ਉਹਨਾਂ ਤੋਂ ਖੁਸ਼ ਹੋ ਕੇ ਇਹਨਾਂ ਨੇ ਆਪ ਸਾਨੂੰ ਬੁਲਾਇਆ ਵੀ ਅਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਾ ਚਾਹੁੰਦੇ ਨੇ। ਫਿਰ ਅਸੀਂ ਉਹ ਫਿਰ ਸਾਰਿਆਂ ਨੇ ਰਲ ਕੇ ਹਾਈ ਕਮਾਂਡ ਨੂੰ ਆਪਣੀ ਇੱਕ ਲੈਟਰ ਲਿਖ ਕੇ ਭੇਜੀ ਕਿ ਇਹਨਾਂ ਨੂੰ ਸਾਡੀ ਪਾਰਟੀ 'ਚ ਸ਼ਾਮਲ ਕਰੋ ਤਾਂ ਇਹਨਾਂ ਨੂੰ ਹਲਕਾ ਇੰਚਾਰਜ ਵੀ ਲਾਇਆ ਜਾਵੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੀ। ਉਹ ਸਾਡਾ ਅੱਜ ਅਸੀਂ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਵਿਸ਼ਵਾਸ ਜਤਾ ਕੇ ਅੱਜ ਜੱਗਾ ਮਜੀਠੀਆ ਜੀ ਨੂੰ ਜੋ ਹਲਕਾ ਇੰਚਾਰਜ ਨਿਯੁਕਤ ਕੀਤਾ ਹੈ, ਹਾਈ ਕਮਾਂਡ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿੰਨਾ ਕੁ ਫਰਕ ਪਏਗਾ ਇਹਨਾਂ ਦੇ ਹਲਕਾ ਮਜੀਠਾ ਇੰਚਾਰਜ ਲੱਗਣ?
ਇਹ ਹੁਣ ਐਮਪੀ ਦੀ ਇਲੈਕਸ਼ਨ 'ਚ ਤੁਹਾਨੂੰ ਲੱਗੂਗਾ ਜੀ ਪਤਾ। ਅਸੀਂ ਜਿਹੜੀ ਅੱਗੇ ਸਾਨੂੰ ਆਪਣੀ ਮਿਲੀ ਆ 31,000 ਵੋਟ ਪਈ ਹੈ ਨਾ ਤੇ ਵਿਧਾਨ ਸਭਾ 'ਚ, ਲੋਕ ਸਭਾ 'ਚ ਅਸੀਂ ਉਹ ਡਬਲ ਕਰਾਂਗੇ ਜੀ 62,000 ਵੋਟ ਦੇ ਨਾਲ।
ਤੇ ਹੁਣ ਇਹ ਲਾਲੀ ਮਜੀਠੀਆ ਤੇ ਜੱਗਾ ਮਜੀਠੀਆ ਇਕੱਠੇ ਵਰਕ ਕਰਨਗੇ ਕਿ ਜਾਂ ਆਪੋ ਆਪਣਾ?
ਨਹੀਂ, ਵੇਖੋ ਜੀ, ਪਾਰਟੀ ਵੱਲੋਂ ਤੇ ਅਸੀਂ ਇਕਜੁੱਟਤਾ ਦੇ ਨਾਲ ਸਾਰੇ ਇਕੱਠੇ ਹੀ ਆ। ਕੁਛ ਉਹਨਾਂ ਦੇ ਨਾਲ ਸਾਡੇ ਕੋਈ ਨਹੀਂ ਤਾਲਮੇਲ ਮਿਲਦੇ, ਤਾਂ ਹੀ ਫਿਰ ਅਸੀਂ ਇਹਨਾਂ ਜੱਗਾ ਮਜੀਠੀਆ ਜੀ ਨੂੰ ਪ੍ਰਮੋਟ ਕੀਤਾ। ਅੱਜ ਸਾਡੀ ਸਰਕਾਰ ਜਿਹੜੀ ਕਿ ਨਹੀਂ, ਬੇਸ਼ੱਕ ਪੰਜਾਬ 'ਚ 2022 'ਚ ਬਣੀ ਹੈ, ਪਰ ਮਜੀਠੇ ਦੀ ਸਾਡੀ ਅੱਜ ਬਣੀ ਹੈ ਜੀ।
ਉਹਦਾ ਜੀ ਤੁਹਾਡਾ ਆਮ ਆਦਮੀ ਪਾਰਟੀ 'ਚ?
ਪ੍ਰਿਤਪਾਲ ਸਿੰਘ ਬਾਲਿਆ, ਬਲਾਕ ਇੰਚਾਰਜ ਹਲਕਾ ਮਜੀਠਾ।
ਕਿਸ ਤਰ੍ਹਾਂ ਦੇਖਦੇ ਹੋ ਜੱਗਾ ਮਜੀਠੀਆ ਨੂੰ ਹਲਕਾ ਇੰਚਾਰਜ ਲਾਉਣ?
ਜੱਗਾ ਮਜੀਠੀਆ ਨੂੰ ਹਲਕਾ ਇੰਚਾਰਜ ਲਾਉਣ ਤੇ ਬਹੁਤ ਬਹੁਤ ਮੁਬਾਰਕਾਂ ਨੇ ਹਲਕਾ ਮਜੀਠਾ ਵਾਸੀਆਂ ਨੂੰ। ਤੇ ਮੈਂ ਸਮੁੱਚੀ ਹਾਈ ਕਮਾਨ ਸ੍ਰੀ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਸਮੁੱਚੀ ਹਾਈ ਕਮਾਨ ਦਾ ਧੰਨਵਾਦ ਕਰਦਾ ਹਾਂ। ਮਜੀਠਾ ਹਲਕੇ ਨੂੰ ਆਮ ਆਦਮੀ ਪਾਰਟੀ ਦੇ ਇੱਕ ਆਗੂ ਦੀ ਲੋੜ ਸੀ। ਇਸ ਨਾਲ ਸਾਡੇ ਕਾਫੀ ਕੰਮ ਰੁਕੇ ਸੀ ਹਲਕਾ ਇੰਚਾਰਜ ਨਾ ਹੋਣ ਕਰਕੇ, ਨਾ ਕੋਈ ਗ੍ਰਾਂਟ ਆਉਂਦੀ ਸੀ, ਨਾ ਕੋਈ ਕੰਮ ਹੁੰਦੇ ਸੀ। ਹੁਣ ਜੱਗਾ ਮਜੀਠੀਆ ਆਉਣ ਦੇ ਨਾਲ ਜਿਹੜੀ ਆਮ ਆਦਮੀ ਪਾਰਟੀ ਟੀਮ ਆ, ਇਹ ਪੂਰੀ ਸਟਰੋਂਗ ਹੋਈ ਆ ਤੇ ਜਿਹੜੀਆਂ ਆ ਰਹੀਆਂ ਚੋਣਾਂ ਨੇ, ਉਸ ਵਿੱਚ ਆਮ ਆਦਮੀ ਪਾਰਟੀ ਬਹੁਤ ਵੱਡੇ ਫਰਕ ਨਾਲ ਚੋਣਾਂ ਜਿੱਤੂਗੀ।
ਕੀ ਕਹਿਣਾ ਚਾਹੋਗੇ?
ਕਹਿਣਾ ਚਾਹੂੰ, ਆਮ ਆਦਮੀ ਪਾਰਟੀ ਮਜੀਠੇ ਵਿੱਚ ਜਿਹੜੇ ਸਾਡੇ ਆਏ ਨੇ ਅੱਜ ਨਵੇਂ ਹਲਕਾ ਇੰਚਾਰਜ, ਉਹਨੂੰ ਸਾਰੀ ਟੀਮ ਨੂੰ, ਆਮ ਆਦਮੀ ਪਾਰਟੀ ਨੂੰ, ਲੋਕਾਂ ਨੂੰ ਸਾਥ ਦੇਣਾ ਚਾਹੀਦਾ ਵਾ, ਤਾਂ ਕਿ ਜਿਹੜੀਆਂ ਕਮੀਆਂ ਪਿਛਲੀਆਂ ਸਰਕਾਰਾਂ ਵਿੱਚ ਰਹਿ ਗਈਆਂ ਨੇ, ਉਹ ਸਾਰੀਆਂ ਪੂਰੀਆਂ ਹੋਣ ਤੇ ਲੋਕਾਂ ਦੇ ਜਿਹੜੇ ਕੰਮ ਆ ਉਹ ਪੂਰੇ ਹੋਣ, ਲੋਕਾਂ ਨੂੰ ਕੋਈ ਮੁਸ਼ਕਲ ਪੇਸ਼ ਨਾ ਹੋਵੇ, ਮਜੀਠੇ ਦਾ ਵਿਕਾਸ ਹੋਵੇ। ਇਹੋ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਆਮ ਆਦਮੀ ਪਾਰਟੀ ਨੂੰ 2024 ਦੀਆਂ ਜਿਹੜੀਆਂ ਚੋਣਾਂ ਲੋਕ ਸਭਾ 'ਚ ਉੱਚ ਮੌਕਾ ਦੇਣਾ ਚਾਹੀਦਾ ਵਾ।
ਤੇ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਗੱਲ ਆ ਜੀ, ਇੱਕ ਨੇਕ ਬੇਦਾਗ ਇਨਸਾਨ ਆ ਜੱਗਾ ਮਜੀਠੀਆ ਜੀ, ਜਿਨ੍ਹਾਂ ਨੂੰ ਪਾਰਟੀ ਨੇ ਹਲਕਾ ਇੰਚਾਰਜ ਲਗਾਇਆ ਤੇ ਆਉਣ ਵਾਲੇ ਦਿਨਾਂ ਵਿੱਚ ਪਾਰਟੀ ਦਾ ਗ੍ਰਾਫ ਵੀ ਜਿਹੜਾ ਇਹ ਦੁੱਗਣਾ ਹੋਵੇਗਾ।
ਕੀ ਕਹਿਣਾ ਚਾਹੋਗੇ ਹਲਕਾ ਨਿਵਾਸੀ, ਮਜੀਠੇ ਦੇ ਨਿਵਾਸੀ?
ਮਜੀਠੇ ਦੇ ਨਿਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜੱਗਾ ਮਜੀਠੀਆ ਦਾ, ਆਮ ਆਦਮੀ ਪਾਰਟੀ ਦਾ, ਸ੍ਰੀ ਭਗਵੰਤ ਮਾਨ ਜੀ ਦਾ, ਸ੍ਰੀ ਕੇਜਰੀਵਾਲ ਜੀ ਦਾ ਡਟ ਕੇ ਸਾਥ ਦਿਓ ਤੇ ਜਿਵੇਂ ਪੂਰੇ ਪੰਜਾਬ ਵਿੱਚ 92 ਸੀਟਾਂ ਜਿਤਾਈਆਂ ਤੇ ਲੋਕ ਸਭਾ ਵਿੱਚ ਮਜੀਠਿਓਂ ਵੀ ਤਗੜੀ ਜਿਹੜੀ ਆ ਆਪਾਂ ਲੀਡ ਜਿਹੜੀ ਪਾਰਟੀ ਦੀ ਝੋਲੀ ਪਾ ਸਕੀਏ, ਇਹਨਾਂ ਦਾ ਸਾਥ ਮੰਗਦੇ ਹਾਂ।